ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੰਡੂਕੇ ਗਊਸ਼ਾਲਾ ਵਿੱਚ, ਕਰਦੇ ਹਾਂ ਭਰਾ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਹੁਣ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਗਊਸ਼ਾਲਾ ਦੇ ਅੰਦਰ ਜੋ ਵੀ ਕੰਮ ਚੱਲ ਰਿਹਾ ਗਊਸ਼ਾਲਾ ਦਾ ਮੁਰੰਮਤ ਦਾ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਵੀ ਇੱਥੇ ਕੰਮ ਚੱਲ ਰਿਹਾ, ਗਊਆਂ ਬੈਠੀਆਂ ਇੱਧਰ। ਇੱਧਰ ਗਊਸ਼ਾਲਾ ਦੇ ਵਿੱਚ ਦਿਖਾਉਣੇ ਆ ਤੁਹਾਨੂੰ ਵੀ ਗਊਸ਼ਾਲਾ ਨੀਵੀਂ ਹੋ ਗਈ ਸੀਗੀ, ਮਿੱਟੀ ਪਾ ਕੇ ਖੁਰਲੀਆਂ ਨੀਵੀਆਂ ਹੋ ਗਈ ਸੀ, ਉਹ ਉੱਚੀਆਂ ਚੱਕ ਕੇ ਨਵੀਆਂ ਬਣਾ ਰਹੇ ਨੇ। ਪਿੰਡ ਵੱਲੋਂ ਬਹੁਤ ਹੀ ਮੰਨ ਕੇ ਚਲੋ ਜੀ ਵੱਡਾ ਉਪਰਾਲਾ ਕੀਤਾ ਜਾ ਰਿਹਾ। ਆ ਸੇਵਾਦਾਰ ਲੱਗੇ ਪਏ ਆ ਇੱਧਰ, ਆ ਦੇਖੋ ਜੀ, ਸੇਵਾਦਾਰ ਲੱਗੇ ਪਏ ਆ, ਮਿੱਟੀ ਪਾ ਕੇ ਗਊਸ਼ਾਲਾ ਨੂੰ ਉੱਚਾ ਚੱਕ ਰਹੇ ਆ। ਇਹ ਜਗ੍ਹਾ ਨੀਵੀਂ ਹੋ ਗਈ ਸੀ, ਇੱਥੇ ਨਵੀਆਂ ਖੁਰਲੀਆਂ ਬਣਾ ਰਹੇ ਨੇ। ਕਰ ਸਕਦੇ ਹੋ ਚੈੱਕ ਤੁਸੀਂ।
ਸਾਰੀ ਜਗ੍ਹਾ ਪਹਿਲਾਂ ਨੀਵੀਂ ਹੋ ਗਈ ਸੀਗੀ।
ਅੱਛਾ ਜੀ, ਇਹ ਪਹਿਲਾਂ ਜਗ੍ਹਾ ਨੀਵੀਂ ਹੋ ਗਈ ਸੀ।
ਪੈ ਜਾਂਦਾ ਸੀਗਾ, ਸਾਰਾ ਪਾਣੀ ਵਿੱਚ ਵੜ ਜਾਂਦਾ ਸੀਗਾ।
ਠੀਕ ਹੈ ਜੀ।
ਉਹ ਸਾਰੇ ਮੂਹਰੇ ਬਾਹਰ ਭੰਨ ਕੇ ਗਾਡੀ ਲਾ ਕੇ ਉੱਚੇ ਕਰ ਰਹੇ, ਅੰਦਰ ਵੀ ਸਾਰੇ ਭਰਤ ਪਈ ਜਾਂਦੀ ਹੈ, ਸੇਵਾਦਾਰ ਲੱਗੇ ਹੋਏ ਆ। ਆਹ ਖੁਰਲੀਆਂ ਸਾਰੀਆਂ ਨਵੀਆਂ ਬਣੀਆਂ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ।
ਭਰਤ ਪਈ ਜਾਂਦੇ ਆ, ਬਾਈ ਕਰਾਹ ਵੀ ਲਾਈ ਜਾਂਦਾ।
ਹਾਂਜੀ ਹਾਂਜੀ, ਦੇਖ ਰਹੇ ਹਾਂ ਜੀ ਅਸੀਂ।
ਸਾਡੀ ਬੇਨਤੀ ਇਹੀ ਹੈ ਤੇ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਗਊਸ਼ਾਲਾ ਜਾਓ, ਸੇਵਾ ਵੀ ਕਰਾਓ।
ਸੇਵਾਦਾਰਾਂ ਦੀ ਵੀ ਵੱਧ ਤੋਂ ਵੱਧ ਲੋੜ ਆ।
ਸੇਵਾਦਾਰਾਂ ਦੀ ਵੱਧ ਤੋਂ ਵੱਧ ਲੋੜ ਆ ਬਾਈ, ਜਿੰਨਾ ਸਰਦਾ ਆਪਦਾ ਜਿਹੜਾ ਬੰਦਾ ਸਹਾਇਤਾ ਕਰ ਸਕਦਾ ਉਹ ਵੀ ਕਰ ਸਕ- ਕਰ ਸਕਦਾ ਹੈਗਾ।
ਠੀਕ।
ਤੇ ਅਸੀਂ ਧੰਨਵਾਦੀ ਹਾਂ ਪਿੰਡ ਵਾਸੀ ਜਿਹੜੇ ਬਾਈ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਨਾਲ ਘੰਟਾ ਦੋ ਘੰਟੇ ਲਵਾ ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਵੱਧ ਤੋਂ ਵੱਧ ਆ ਕੇ ਜਿੰਨਾ ਵੀ ਸਮਾਂ ਲੱਗਦਾ ਥੋੜ੍ਹੇ ਤੋਂ ਥੋੜ੍ਹਾ ਬਹੁਤੇ ਬਹੁਤਾ ਜ਼ਰੂਰ ਲਵਾ ਕੇ ਜਾਇਆ ਕਰੋ।
ਠੀਕ ਹੈ, ਓਕੇ। ਠੀਕ ਹੈ ਜੀ, ਓਕੇ। ਹੁਣ ਚੱਲਦੇ ਹਾਂ ਜੀ ਆਪਾਂ ਅੰਦਰ, ਅੰਦਰ ਚੱਲ ਕੇ ਵੇਖਦੇ ਹਾਂ ਜੋ ਸੇਵਾਦਾਰ ਇੱਥੇ ਕੰਮ ਕਰਦੇ ਹਨ ਵੀ ਉਹਨਾਂ ਦੇ ਰਿਹਾਇਸ਼ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ। ਨਾਲ ਹੀ ਗਊਸ਼ਾਲਾ ਬਾਹਰਲੀ ਸਾਈਡ ਆ ਗਈ, ਅੰਦਰ ਲੰਗਰ ਹਾਲ ਬਣੇ ਆ, ਕਮਰੇ ਬਣੇ ਆ ਰਿਹਾਇਸ਼ ਵਾਸਤੇ ਸੇਵਾਦਾਰਾਂ ਵਾਸਤੇ। ਪਿੰਡ ਝੰਡੂਕਿਆਂ ਵੱਲੋਂ ਗਊਸ਼ਾਲਾ ਦੇ ਵਿੱਚ ਬਹੁਤ ਹੀ ਸੋਹਣੇ ਪ੍ਰਬੰਧ ਕੀਤੇ ਗਏ ਨੇ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇੱਧਰ ਬਾਬਾ ਸੰਤ ਮਹੇਸ਼ ਮੁਨੀ ਬੋਰੇ ਵਾਲੇ ਜੀ ਦੀ ਮੰਦਿਰ ਆ ਗਿਆ ਜੀ ਇੱਧਰ, ਤੇ ਆ ਬਾਬਾ ਹਨੂੰਮਾਨ ਜੀ ਦਾ ਮੰਦਿਰ ਆ ਗਿਆ ਇੱਧਰ। ਗਊਸ਼ਾਲਾ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਗਊਸ਼ਾਲਾ ਵੱਲੋਂ ਮੰਨ ਕੇ ਚੱਲੋ ਜੋ ਟਰੈਕਟਰ, ਜੋ ਸਾਧਨ, ਸਭ ਕੁਝ ਗਊਸ਼ਾਲਾ ਵੱਲੋਂ ਵੀ ਫੁੱਲ ਸਹਾਇਤਾ ਦਿੱਤੀ ਜਾ ਰਹੀ ਆ ਇਹ ਦਰਖਤ ਲਗਾਉਣ ਦੇ ਵਿੱਚ। ਗਊਸ਼ਾਲਾ ਦੇ ਜ- ਦੋ ਟਰੈਕਟਰ ਨੇ ਜਾਂ ਹੋਰ ਕੋਈ ਸਾਧਨ ਆ, ਗਊਸ਼ਾਲਾ ਵੱਲੋਂ ਵੀ ਫੁੱਲ ਮੰਨ ਕੇ ਚੱਲੋ ਵੀ ਉਪਰਾਲਾ ਕੀਤਾ ਜਾ ਰਿਹਾ ਹੈਗਾ ਵੀ ਇਹ ਦਰਖਤ ਲਗਾਉਣ ਦੇ ਵਿੱਚ। ਪਿੰਡ ਦਾ ਪੂਰਾ ਸਹਿਯੋਗ ਆ।
ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਝਿੜੀ ਅਲੋਪ ਹੋ ਚੁੱਕੀ ਸੀ, ਉੱਥੇ ਦੁਬਾਰਾ ਫਿਰ ਤੋਂ ਨਵੇਂ ਪੌਦੇ ਬੂਟੇ ਲਗਾ ਕੇ ਝਿੜੀ ਨੂੰ ਨਵਾਂ ਦ੍ਰਿਸ਼ ਦੇ ਰਹੇ ਨੇ। ਜੋ ਕਿ ਇਹ ਸਾਰਾ ਕੰਮ ਪਿੰਡ ਦੇ ਸਹਿਯੋਗ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੀਤਾ ਗਿਆ। ਬਹੁਤ ਹੀ ਸੋਹਣਾ ਕੰਮ ਕਰ ਰਹੇ ਨੇ ਪਿੰਡ ਝੰਡੂਕਿਆਂ ਦੇ ਨੌਜਵਾਨ ਤੇ ਭਾਂਤੀ ਸਿੰਘ ਮਾਨ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ।
ਭਰਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਦੱਸ ਸਕਦੇ ਹੋ ਜੀ ਆਪਾਂ ਮੰਨ ਕੇ ਚੱਲੋ ਵੀ ਇਸ ਬਾਰੇ ਵੀ ਇੱਥੇ ਦ- ਜੋ ਦਰਖਤ ਲਾ ਰਹੇ ਆ ਵੀ ਕਿੱਥੋਂ ਦੀ ਪੈਲੀ ਹੈ, ਕਿਵੇਂ ਕੁਛ?
ਅਸਲ 'ਚ ਬਾਈ ਜੀ, ਇਹ ਸਾਡੇ ਪਿੰਡ ਦੀ ਝੰਡੂਕੇ ਦੀ ਬਹੁਤ ਟਾਈਮ ਦੀ ਪੁਰਾਤਨ ਝਿੜੀ ਸੀ, ਬਾਬਾ ਸ਼ੰਕਰਪੁਰੀ ਮਹਾਰਾਜ ਅਤੇ ਹੋਰ ਕਾਫੀ ਸੰਤ ਮਹਾਂਪੁਰਸ਼ਾਂ ਨੇ ਇਹ ਝਿੜੀ ਲਾਈ ਸੀ।
ਓਕੇ ਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਪਿਛਲੇ ਕੁਛ ਤੀਹ ਚਾਲੀ ਸਾਲ ਤੋਂ ਪਹਿਲਾਂ ਕੋਈ ਕੁਛ ਕਾ ਦੋ ਹਜ਼ਾਰ ਅਠਾਰਾਂ ਤੋਂ ਇਹਨੂੰ ਮੁੜ ਸੁਰਜੀਤ ਕਰੀਏ ਹੌਲੀ ਹੌਲੀ, ਜਿੰਨਾ ਜਿੰਨਾ ਸਾਡਾ ਹਰ ਸਾਲ ਜਿੰਨਾ ਕੁ ਸਾਡੇ ਤੋਂ ਸਰਦਾ ਸੀ ਅਸੀਂ ਲਾਉਂਦੇ ਆਏ ਹਾਂ।
ਬਿਲਕੁਲ ਜੀ।
ਪਿਛਲੇ ਪੰਜ ਕੁ ਸਾਲ ਤੋਂ ਸਾਡੇ ਨਾਲ ਮੋਹਾਲੀ ਤੋਂ ਰਾਉਂਡ ਗਲਾਸ ਫਾਊਂਡੇਸ਼ਨ ਮੋਹਾਲੀ ਸਾਡੇ ਨਾਲ ਜੁੜੀ ਸੀ।
ਬਿਲਕੁਲ।
ਉਸ ਤੋਂ ਕਲੱਬ ਦੇ ਤੌਰ ਤੇ ਹੀ ਸੇਵਾ ਕਰਦੇ ਰਹੇ ਲਗਾਤਾਰ ਉਹੀ ਆਪਣੀ। ਹੁਣ ਤੱਕ ਅਸੀਂ ਇਹ ਚੌਥਾ ਸਾਡਾ ਮਿਨੀ ਜੰਗਲ ਆ, ਪਹਿਲਾਂ ਤਿੰਨ ਮਿਨੀ ਜੰਗਲ ਲਾ ਕੇ ਅਸੀਂ ਕਾਮਯਾਬ ਕਰ ਚੁੱਕੇ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਸਾਨੂੰ ਮਨਰੇਗਾ ਵਿਭਾਗ, ਪੰਚਾਇਤੀ ਵਿਭਾਗ, ਜੰਗਲਾਤ ਵਿਭਾਗ ਵੀ ਸਾਨੂੰ ਵਧੀਆ ਸਹਿਯੋਗ ਕੰਟੀਨਿਊ ਦੇ ਰਿਹਾ।
ਠੀਕ ਹੈ ਜੀ।
ਜਿੰਨਾ ਕੁ ਸਾਨੂੰ ਜ਼ਰੂਰਤ ਹੁੰਦੀ ਹੈ ਸਾਡੀ ਹਰ ਸੰਭਵ ਮਦਦ ਕਰਦੇ ਆ ਜਿੰਨੀ ਕਰ ਸਕਦੇ।
ਬਿਲਕੁਲ ਜੀ।
ਬਾਕੀ ਸਾਰੇ ਨਗਰ ਨਿਵਾਸੀਆਂ ਦਾ ਅਸਲ ਦੇ ਵਿੱਚ ਇਸ ਦੇ ਵਿੱਚ ਸਹਿਯੋਗ ਹੈ।
ਬਿਲਕੁਲ ਜੀ।
ਕਿਸੇ ਵੀ ਟਾਈਮ ਅਸੀਂ ਚੰਗਾ ਕੰਮ ਕਰਦੇ ਹਾਂ, ਸਾਰੇ ਨਗਰ ਨਿਵਾਸੀ ਸਾਡਾ ਸਾਥ ਦਿੰਦੇ ਆ।
ਹਾਂਜੀ ਬਿਲਕੁਲ।
ਕਦੋਂ ਮਰਜ਼ੀ ਅਸੀਂ ਬੁਲਾਈਏ, ਨੌਜਵਾਨ ਵੀਰ, ਬੱਚੇ, ਬਜ਼ੁਰਗ, ਸਾਡੇ ਮਾਤਾਵਾਂ, ਭੈਣਾਂ, ਸਾਰਾ ਨਗਰ ਇਸ ਸੇਵਾ ਦੇ ਵਿੱਚ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਡੀ ਹਮੇਸ਼ਾ ਸੇਵ ਸੇਵਾ ਸਾਥ ਦਿੰਦੇ ਆ। ਰਾਜਨੀਤੀ ਸਾਡੀ ਸੋਚ ਨਹੀਂ ਹੈਗੀ।
ਹਾਂਜੀ ਹਾਂਜੀ।
ਸਾਡੀ ਇਹੀ ਸੋਚ ਹੈ ਵੀ ਭਾਈਚਾਰੇ ਨਾਲ ਸਾਰੇ ਪਿੰਡ ਦਾ ਜਿੰਨਾ ਕੁ ਅਸੀਂ ਫਾਇਦਾ ਕਰ ਸਕਦੇ ਹਾਂ ਕਰਦੇ ਰਹੀਏ।
ਪਿੰਡ ਦੀ ਸਹਿਮਤੀ ਦੇ ਨਾਲ ਜੋ ਕੋਈ ਹੁੰਦਾ।
ਪਿੰਡ ਦੀ ਸਹਿਮਤੀ ਦੇ ਨਾਲ ਇਹ ਸਾਰੀ ਜਗ੍ਹਾ ਸਾਡੀ ਝਿੜੀ ਦੀ ਆ। ਚਲੋ ਜਿੰਨੀ ਕੁ ਬੇਅਰਥੀ ਜਗ੍ਹਾ ਇੱਥੇ ਪਈ ਸੀ, ਵਿਹਲੀ ਜ਼ਮੀਨ, ਅਸੀਂ ਉਸ ਨੂੰ ਇੱਕ ਤਾਂ ਇੱਥੇ ਜੇ ਦਰਖਤ ਲੱਗੇ ਆ ਉਹਦਾ ਬਚਾਅ ਰਹਿੰਦਾ ਵੀ ਗੰਦਗੀ ਤੋਂ ਮੁਕਤ ਹੋ ਜਾਂਦੀ ਹੈ।
ਜੀ।
ਜੇ ਕੋਈ ਵਿਹਲੀ ਜਗ੍ਹਾ ਤਾਂ ਉੱਥੇ ਹੀ ਕੁਛ ਫਿਰ ਫੈਲਦਾ ਰਹਿੰਦਾ, ਕੋਈ ਕੁਛ ਸਿੱਟ ਗਿਆ ਕੂੜਾ, ਕੋਈ ਕੁਛ ਸਿੱਟ ਗਿਆ।
ਬਾਕੀ ਵਾਤਾਵਰਨ ਨੂੰ ਸੁਰੱਖਿਅਤ ਰੱਖਿਆ ਜਾਂਦਾ।
ਵਾਤਾਵਰਨ ਨੂੰ ਇਹੀ ਆ ਵੀ ਅੱਜ ਤੋਂ ਤਿੰਨ ਚਾਰ ਸਾਲ ਤੱਕ ਉਹ ਪਿੱਛੇ ਸਾਡਾ ਲੱਗਿਆ ਹੋਇਆ ਸੀ ਜੰਗਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੰਗਲਾਤ ਵਿਭਾਗ ਦੇ ਸਹਿਯੋਗ ਦੇ ਨਾਲ ਉਹ ਵੀ ਹੋ ਚੱਲਿਆ।
ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਰਾਉਂਡ ਗਲਾਸ ਦੇ ਨਾਲ ਅਸੀਂ ਇੱਕ ਜੰਗਲ ਹੋਰ ਲਾਇਆ ਸ਼ਹੀਦ ਬਾਬਾ ਦੀਪ ਸਿੰਘ ਕਲੱਬ ਦੇ ਸਹਿਯੋਗ ਦੇ ਨਾਲ ਉਹ ਵੀ ਹੋਇਆ।
ਜੀ।
ਉਸ ਤੋਂ ਬਾਅਦ ਦੋ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਗਿਆਰਾਂ ਜੂਨ ਦੇ ਵਿੱਚ ਅਸੀਂ ਦੋ ਕਿੱਲੇ ਉਹ ਜੰਗਲ ਲਾਇਆ ਸੀ, ਉਹ ਵੀ ਕਾਮਯਾਬ ਆ ਸਾਡਾ। ਹੁਣ ਅਸੀਂ ਇਹ ਪੰਜ ਛੇ ਕਿੱਲੇ ਦੇ ਵਿੱਚ ਜਿੰਨੀ ਝਿੜੀ ਵਿਹਲੀ ਪਈ ਸੀ, ਇਹਨੂੰ ਪੱਧਰੀ ਕਰਕੇ, ਸਾਫ਼ ਸੁਥਰੀ ਕਰਕੇ ਦੁਬਾਰਾ ਇੱਥੇ ਜੰਗਲ ਆਬਾਦ ਕਰ ਰਹੇ ਹਾਂ।
ਬਿਲਕੁਲ ਜੀ। ਬਿਲਕੁਲ ਜੀ।
ਤੇ ਸਾਡਾ ਮਕਸਦ ਇਹੀ ਆ ਵੀ ਪੁਰਾਤਨ ਰੁੱਖ ਸਾਡੇ ਜਿਹੜੇ ਪੰਜਾਬ ਦੇ ਸੀ ਅਲੋਪ ਹੋ ਗਏ, ਉਹਨਾਂ ਨੂੰ ਮੁੜ ਸਰਜੀਤ ਕਰਨਾ, ਸਾਡੀ ਝਿੜੀ ਨੂੰ ਮੁੜ ਸਰਜੀਤ ਕਰਨਾ, ਤਾਂ ਜੋ ਕਿ ਆਪਾਂ ਇਹ ਕਹਿ ਦਿੰਦੇ ਹਾਂ ਵੀ ਦਰਖਤ ਨਹੀਂ ਹੁੰਦੇ ਸਾਡੇ ਕੋਲ, ਹੁਣ ਪੁਰਾਤਨ ਕਿਤੇ ਲੱਭਦਾ ਨਹੀਂ। ਅਸੀਂ ਬਣ ਵੀ, ਪੀਲੂ ਵੀ ਸਾਰੇ ਦਰਖਤ ਦੁਬਾਰਾ ਲਿਆਂਦੇ ਆ, ਦੁਬਾਰਾ ਆਬਾਦ ਕੀਤੇ ਆ।
ਇੱਥੇ ਜੀ ਸਾਰੇ ਬੰਦ ਤੇ ਦਰਖਤ ਲਾਏ ਆ ਜੀ?
ਹਰ ਤਰ੍ਹਾਂ ਦੀ ਜਿੰਨੀ ਵੀ ਸਾਨੂੰ ਵੈਰਾਈਟੀ ਕਿਤੋਂ ਮਿਲਦੀ ਹੈ, ਰਾਉਂਡ ਗਲਾਸ ਦੇ ਕੋਲ ਤਕਰੀਬਨ ਸੌ ਪੁਰਾਤਨ ਦਰਖਤ ਆ। ਸਾਨੂੰ ਹੁਣ ਤੱਕ ਸਾਡੀ ਸੋਚ ਆ ਵੀ ਸਾਰੇ ਪੰਜਾਬ ਦੇ ਜੋ ਵੀ ਪੁਰਾਣੇ ਵਿਰਾਸਤੀ ਰੁੱਖ ਆ, ਹਰ ਦਰਖਤ ਸਾਡੇ ਪਿੰਡ ਹੋਵੇ ਤੇ ਉਹਨੂੰ ਅਸੀਂ ਪਾਲ ਕੇ ਆਪਣੇ ਪਿੰਡ ਦੀ ਸ਼ਾਨ ਬਣਾਈਏ।
ਇਹਦੇ ਵਿੱਚ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਸਾਥ ਦੇ ਰਹੇ ਆ ਇਹਦੇ 'ਚ।
ਸਾਰਾ ਪਿੰਡ ਸਾਥ ਦੇ ਰਿਹਾ ਜੀ ਸਾਡਾ, ਸਾਡਾ ਇਲਾਕਾ ਵੀ ਸਾਥ ਦੇ ਰਿਹਾ।
ਬਿਲਕੁਲ।
ਵੱਖ-ਵੱਖ ਇਲਾਕੇ ਦੇ ਕਲੱਬ, ਸਾਰੀਆਂ ਸੰਸਥਾਵਾਂ, ਜਿੰਨਾ ਵੀ ਕੋਈ ਸਹਿਯੋਗ ਸਾਨੂੰ ਬਣਦਾ, ਜਦੋਂ ਵੀ ਕਿਸੇ ਨੂੰ ਬੋਲ ਮਾਰਦੇ ਆ ਇਲਾਕੇ 'ਚ ਸਾਡੇ ਕੋਲ ਪਹੁੰਚਦੇ ਆ।
ਠੀਕ ਹੈ ਜੀ।
ਜਿਹੋ ਜਿਹਾ ਅਸੀਂ ਲੋਕ ਆਪਦੇ ਇਲਾਕੇ ਦੇ ਕਲੱਬਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਹੋ ਜਿਹੇ ਉਪਰਾਲੇ ਕਰੋ।
ਠੀਕ।
ਪਿੱਛੇ ਵੀ ਅਸੀਂ ਇਲਾਕੇ ਦੇ ਸਾਰੇ ਕਲੱਬਾਂ ਨਾਲ ਮਿਲ ਕੇ ਆਪ ਜੰਗਲ ਲਾ ਕੇ ਆਉਂਦੇ ਹਾਂ ਪਿੰਡੋਂ ਪਿੰਡ।
ਠੀਕ।
ਜੇ ਕਿਸੇ ਨੇ ਹੋਰ ਵੀ ਆਪਣੇ ਪਿੰਡ 'ਚ ਇਹੋ ਜਿਹਾ ਉਪਰਾਲਾ ਕਰਨਾ ਤਾਂ ਰਾਉਂਡ ਗਲਾਸ ਫਾਊਂਡੇਸ਼ਨ ਮੋਹਾਲੀ ਨਾਲ ਕੰਟੈਕਟ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ, ਇੱਥੇ ਆ ਕੇ ਦੇਖ।
ਤੁਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਦਿਓਗੇ ਜੀ?
ਪੂਰਾ ਸਹਿਯੋਗ ਦੇਵਾਂਗੇ ਜੀ, ਕੋਈ ਚੱਕਰ ਨਹੀਂ। ਰਾਉਂਡ ਗਲਾਸ ਫਾਊਂਡੇਸ਼ਨ ਪੌਦੇ ਫਰੀ ਭੇਜਦੇ ਆ, ਡਿਲੀਵਰੀ ਫਰੀ ਆ।
ਬਿਲਕੁਲ ਜੀ। ਠੀਕ ਹੈ।
ਵਾਰ-ਵਾਰ ਇਹ ਨਹੀਂ ਵੀ ਇੱਕ ਵਾਰੀ ਜੰਗਲ ਲਵਾ ਕੇ ਪੌਦੇ ਦੇ ਕੇ ਤੁਹਾਨੂੰ ਮੁੜ ਕੇ ਸਾਰ ਨਹੀਂ ਲੈਣੀ। ਜਿੰਨਾ ਚਿਰ ਇਹ ਕਾਮਯਾਬ ਨਹੀਂ ਹੁੰਦਾ, ਤੁਹਾਡਾ ਹਮੇਸ਼ਾ ਸਾਥ ਦਿੰਦੇ ਰਹਿੰਦੇ ਆ ਕਾਮਯਾਬੀ ਤੱਕ।
ਤੁਸੀਂ ਕਈ ਦਿਨਾਂ ਤੋਂ ਇੱਥੇ ਲੱਗ ਰਹੇ ਹੋ ਜੀ ਕੰਮ ਤੇ?
ਸਾਨੂੰ ਤਕਰੀਬਨ ਹੋ ਗਿਆ ਵੀਰੇ ਡੇਢ ਮਹੀਨੇ ਦੇ ਕਰੀਬ।
ਅੱਛਾ ਜੀ।
ਪਹਿਲਾਂ ਸਾਡੇ ਮਨਰੇਗਾ ਜਿੰਨੇ ਵੀਰ ਨੇ, ਮਨਰੇਗਾ ਵਿਭਾਗ ਨੂੰ ਸਾਨੂੰ ਲੇਬਰ ਮੁਹੱਈਆ ਕਰਾਈ ਸੀ ਵੀ ਤਾਂ ਜੋ ਕਿ ਸਾਡਾ ਸਾਥ ਦਿੱਤਾ ਜਾਵੇ।
ਹਾਂਜੀ ਹਾਂਜੀ। ਉਹਨਾਂ ਨੇ ਸਾਫ਼ ਸਫਾਈ ਕੀਤੀ ਇੱਥੇ ਆ ਕੇ? ਹਾਂਜੀ ਹਾਂਜੀ। ਅੱਛਾ ਜੀ।
ਉਹਨਾਂ ਦੇ ਨਾਲ ਅਸੀਂ ਜਿੰਨੀ ਵੀ ਇੱਥੇ ਕੋਈ ਗੰਦਗੀ ਸੀ ਉਹ ਹਟਾ ਕੇ ਹੁਣ ਪੱਧਰੀ ਕਰਕੇ, ਉਸ ਤੋਂ ਬਾਅਦ ਸਾਰਾ ਨਗਰ, ਬੱਚੇ, ਬਜ਼ੁਰਗ, ਵੀਰ ਭਰਾ ਸਾਰੇ ਸਾਡਾ ਸਾਥ ਦੇ ਰਹੇ ਆ।
ਠੀਕ ਹੈ।
ਸਭ ਦਾ ਧੰਨਵਾਦ ਸਾਰੇ ਨਗਰ ਦਾ। ਇਸ ਲਈ ਅਸੀਂ ਜਿੰਨਾ ਵੀ ਪਿੰਡ ਦੀ ਭਲਾਈ ਵਾਸਤੇ ਕੰਮ ਕਰਦੇ, ਹਮੇਸ਼ਾ ਕਰਦੇ ਰਹਿੰਦੇ ਹਾਂ।
ਠੀਕ ਹੈ, ਧੰਨਵਾਦ। ਚਲੋ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਚਲ।
ਉਹ ਟੈਂਕੀ ਉੱਤੇ ਵੀ ਖੜਾ ਰੱਖੇ ਪਰੀ ਪਰੀ ਇੱਥੇ ਖੜਾਂਗੇ ਪਾਣੀ। ਹੋਰ।
ਆ ਕਰਦੇ ਹਾਂ ਆਪਾਂ ਭਰਾਵਾਂ ਨਾਲ ਗੱਲਬਾਤ ਵੀ ਇੱਥੇ ਕਿਹੜੇ ਕਿਹੜੇ ਦਰਖਤ, ਕਿੰਨੇ ਪ੍ਰਕਾਰ ਦੇ ਦਰਖਤ ਲਗਾਏ ਗਏ। ਪੰਜ ਹਜ਼ਾਰ ਪਚਵੰਜਾ ਸੌ ਦੇ ਕਰੀਬ ਦਰਖਤ ਲੱਗ ਚੁੱਕਿਆ।
ਪੰਜ ਹਜ਼ਾਰ ਦਰਖਤ ਨੇੜੇ ਇਹ ਪਿਆ ਹੈ ਤੇ
ਇਹ ਕਿੰਨਾ ਕੁ ਦਰਖਤ ਆ ਗਿਆ ਜੀ ਕੱਲ੍ਹ?
ਕੱਲ੍ਹ ਹੀ ਜੀ ਪੰਜ ਹਜ਼ਾਰ ਦੀ ਗੱਡੀ ਫੇਰ ਆਈ ਹੈ।
ਪੰਜ ਹਜ਼ਾਰ ਦਰਖਤ ਦੀ ਗੱਡੀ ਫੇਰ ਆ ਗਈ ਜੀ। ਇਹ ਸਾਰੇ ਮਹੰਤ ਹੀ ਆ ਗਿਆ। ਉਧਰ ਦੇਖੋ ਜੀ,
ਸਾਰੇ ਅਰਜਨ ਹੋ ਗਿਆ, ਸੁਹੰਜਣਾ ਹੋ ਗਿਆ, ਜਿਵੇਂ ਜੰਡ ਪਏ ਆ,
ਸਭ ਪ੍ਰਕਾਰ ਦਾ ਦਰਖਤ ਹੈ ਜੋ ਆਪਾਂ ਨੂੰ ਹਰਬਲ ਦੇ ਵਿੱਚ ਵੀ ਚਾਹੀਦਾ ਹੁੰਦਾ।
ਓਕੇ ਜੀ।
ਪਰਾਂ ਆ ਗਏ, ਬਣ ਵੀ ਲੱਗ ਗਿਆ। ਬੋਹੜ, ਪਿੱਪਲ,
ਪਿੱਪਲ ਪਿਆ,
ਆ ਪਿੱਪਲ ਪਿਆ,
ਅੱਛਾ ਜੀ,
ਆ ਜੰਡ ਆ ਗਿਆ ਜੀ, ਆ ਕਿੱਕਰ ਆ ਗਈ,
ਜੰਡ ਆ ਗਈ, ਕਿੱਕਰ ਆ ਗਈ, ਜੰਡ, ਮਹਿੰਦੀ, ਸੁਹਾਂਜਣਾ ਤੇ
ਦੇਖ ਸਕਦੇ ਹੋ ਜੀ, ਸਾਰੇ ਬੰਤੇ ਬੂਟੇ ਪਏ ਇੱਥੇ।
ਉਹ ਕਿੱਕਰ ਆ ਗਈ,
ਕਿੱਕਰ, ਜੰਡ,
ਅਰਜਨ ਆ ਗਿਆ, ਬੋਹੜ ਆ ਗਿਆ, ਉਧਰੋਂ ਪਰਾਂ ਆ ਗਏ ਜੀ।
ਅਰਜਨ, ਅਮਰੂਦ ਲੱਗ ਗਿਆ, ਅਮਰੂਦ ਅੰਬ ਲੱਗ ਗਏ, ਮਹਿੰਦੀ ਲੱਗ ਗਈ।
ਓਕੇ, ਮਹਿੰਦੀ ਲੱਗ ਗਈ ਜੀ।
ਮਹਿੰਦੀ ਤਾਂ ਬਹੁਤ ਲਾ ਦੀ ਸਾਡੇ। ਤੇ ਇਹ ਆਪਣਾ ਆ ਗਿਆ,
ਤੇ ਇੱਧਰ ਆਪਣਾ ਬਾਣਾ ਨਿੰਮ ਵੀ ਆ ਗਏ। ਨਿੰਮ ਪਿਆ ਜੀ। ਇਹ ਸਾਰੇ ਬਸ ਜਿਵੇਂ ਜਿਵੇਂ ਸਾਨੂੰ ਆਪਣੇ ਬਾਈ ਦੱਸੀ ਜਾਂਦੇ ਚ
ਹਰੜਾਂ ਪਈਆਂ ਨੇ, ਹਰੜਾਂ ਆ ਗਈਆਂ
ਅੱਛਾ,
ਉਸ ਹਿਸਾਬ ਨਾਲ ਲਾਈ ਜਾਂਦੇ ਆ।
ਠੀਕ ਹੈ ਜੀ,
ਤੇ ਆਵਲਾ ਲੱਗ ਗਿਆ ਤੇ ਲੈਮਨ ਗਰਾਸ, ਸਾਰੇ ਪ੍ਰਕਾਰ ਦਾ ਦਰਖਤ ਆਏਗਾ, ਲਗਭਗ ਸੌ ਪ੍ਰਕਾਰ ਦਾ ਦਰਖਤ ਆ ਚੁੱਕਿਆ।
ਠੀਕ ਹੈ।
ਹਰੜਾਂ, ਬਹੇੜੇ, ਸਭ ਕੁਝ ਦਰਖਤ ਇੱਥੇ ਆ ਗਏ।
ਆ ਕਰਦੇ ਹਾਂ ਭਰਾਵਾਂ ਨਾਲ ਅੱਗੇ ਹੋਰ ਗੱਲਬਾਤ। ਤੇ ਇੱਕ ਆਪਾਂ ਜਿਹੜੇ ਆ ਦਰਖਤ ਲਾਏ ਇੱਥੇ ਝਿੜੀ ਦੇ ਵਿੱਚ, ਪੁਰਾਣੇ ਦਰਖਤ ਮੰਨ ਕੇ ਚੱਲੋ ਵੀ ਇੱਥੇ ਜੰਗਲ ਖਤਮ ਹੋ ਗਿਆ ਸੀ, ਹੁਣ ਦੁਬਾਰਾ ਦਰਖਤ ਲਾਏ ਆ ਸਾਰੇ।
ਹਾਂਜੀ ਹਾਂਜੀ ਹਾਂਜੀ
ਆਪਾਂ ਦੇਖ ਰਹੇ ਹਾਂ ਨਵੇਂ ਬੂਟੇ। ਇਹ ਕਿੰਨੇ ਕੁ ਤਰ੍ਹਾਂ ਦੇ ਲਾਤੇ ਜੀ ਇੱਥੇ ਦਰਖਤ?
ਇਹ ਘੱਟੋ ਘੱਟ ਹੋਣਗੇ ਮੈਨੂੰ ਲੱਗਦਾ ਜੀ ਪੱਚੀ ਤੀਹ ਪ੍ਰਕਾਰ ਦੇ ਦਰਖਤ ਨੇ, ਹਰ ਪ੍ਰਕਾਰ ਦੇ ਲਾਏ ਗਏ ਆ।
ਅੱਛਾ ਜੀ, ਅੱਛਾ ਜੀ।
ਤੇ ਬਹੁਤ ਬੁਰਾ ਹਾਲ ਹੋਇਆ ਵੈਸੇ ਪਹਿਲਾਂ ਇੱਥੇ।
ਹਾਂਜੀ, ਉਹ ਤਾਂ ਵੇਖ ਹੀ ਰਹੇ ਆ ਵੀ ਆ ਸਾਫ ਸਫਾਈ ਕਰਕੇ।
ਹਾਂ, ਤੇ ਪਹਿਲਾਂ ਮੰਨ ਚੱਲ ਸਾਨੂੰ ਪੂਰੇ ਮੈਨੂੰ ਲੱਗਦਾ ਪੌਣੇ ਦੋ ਮਹੀਨੇ ਹੋ ਗਏ ਇੱਥੇ ਲੱਗੇ ਹੋਏ ਨੂੰ ਜੀ।
ਅੱਛਾ ਜੀ, ਪੌਣੇ ਦੋ ਮਹੀਨੇ ਹੋ।
ਪਹਿਲਾਂ ਸਾਰੀ ਸਾਫ਼ ਸਫਾਈ ਕਰਾਈ, ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਵਾਹਿਆ, ਫਿਰ ਕਿਰਾਏ ਨਾਲ ਧੂਕਿਆ ਤੇ ਪੱਧਰ ਕਰਕੇ ਫਿਰ ਹੁਣ ਹਫ਼ਤੇ ਵਾਂਗੂ ਹੋ ਗਿਆ ਟੋਏ ਕਰੀ ਜਾਂਦੇ ਨੂੰ, ਟਰੈਕਟਰ ਨਾਲ ਟੋਏ ਕਰ ਕਰਕੇ।
ਅੱਛਾ ਜੀ। ਤੇ ਜਿਹੜੇ ਆ ਮੰਨ ਕੇ ਚੱਲੋ ਜੀ ਆਪਾਂ ਖੰਭੇ ਲਾ ਕੇ ਚਾਰ ਦੀਵਾਰੀ ਕੀਤੀ ਆ, ਤਾਰ ਲਾਈ ਆ ਕੰਡਿਆਂ ਵਾਲੀ, ਆ ਤੁਹਾਨੂੰ ਦਿਖਾਈ ਦਿੰਦੇ ਆ ਜੀ।
ਹਾਂਜੀ
ਆ ਕੰਡਿਆਂ ਵਾਲੀ ਤਾਰ ਦੇਖੋ, ਇਹ ਲਾਈ ਹੋਈ ਹੈ ਜੀ।
ਹਾਂਜੀ
ਇਹ ਪਹਿਲਾਂ ਹੀ ਲੱਗੀ ਹੋਈ ਸੀ ਕਿ ਹੁਣ ਦੁਬਾਰਾ ਲਾਈ ਹੈ ਜੀ?
ਨਹੀਂ ਜੀ, ਇਹ
ਨੇ ਇਹ ਫਿਰ ਤੋਂ ਆਈ ਹੈ ਜੀ। ਇਹ ਸਾਡੀ ਜਿਹੜੀ ਪੁਰਾਤਨ ਝਿੜੀ ਹੈ, ਇਹ ਸਾਡੇ ਪਿੰਡਾਂ ਤੋਂ ਆਬਾਦ ਹੋਣ ਤੋਂ ਪਹਿਲਾਂ ਦੀ ਝਿੜੀ ਹੈ।
ਹੂੰ ਹੂੰ।
ਇਹ ਇਹ ਪੈਂਤੀ ਚਾਲੀ ਸਾਲਾਂ, ਤੀਹ ਕੁ ਸਾਲ ਪਹਿਲਾਂ ਕਿਸੇ ਕੁਛ ਕਾਰਨਾਂ ਕਾਰਨ ਅਲੋਪ ਹੋ ਚੱਲੀ ਸੀਗੀ।
ਅੱਛਾ, ਇਹ ਪੁਰਾਤਨ ਜਿਹੜੀ ਆ ਗਈ ਜੀ ਆਪਣੀ।
ਹਾਂਜੀ ਹਾਂਜੀ
ਪੁਰਾਤਨ ਝਿੜੀ ਹੈ ਜੀ ਇਹ, ਸਾਡੇ ਪਿੰਡ ਆਬਾਦ ਹੋਣ ਤੋਂ ਪਹਿਲਾਂ, ਪਿੰਡ ਇੱਥੇ ਵੱਜਣ ਤੋਂ ਪਹਿਲਾਂ ਦੀ ਝਿੜੀ ਹੈ। ਕੁਛ ਕਾਰਨਾਂ ਕਰਕੇ ਇਹ ਅਲੋਪ ਹੋ ਗਈ ਸੀ।
ਅੱਛਾ ਜੀ,
ਇਹਦੇ ਵਿੱਚ ਬਣ ਜੰਡ ਬਹੁਤ ਸਾਰੇ ਸੀਗੇ, ਇਹ ਲਗਭਗ ਤੀਹ ਪੈਂਤੀ ਕਿੱਲਿਆਂ ਦੇ ਵਿੱਚ ਫੈਲੀ ਹੋਈ ਝਿੜੀ ਸੀਗੀ।
ਅੱਛਾ ਜੀ,
ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਚਾਰ ਪੰਜ ਕਿੱਲਿਆਂ ਦੇ ਵਿੱਚ ਇਹ ਜਮਾਂ ਵਿਹਲੀ ਹੋ ਚੁੱਕੀ ਸੀਗੀ। ਰਾਉਂਡ ਗਲਾਸ ਫੈਡਰੇਸ਼ਨ ਅਤੇ ਬਾਈ ਭਾਂਤੀ ਮਾਨ ਇਹਦੇ ਸਹਿਯੋਗ ਨਾਲ,
ਇਹਦਾ ਬਹੁਤ ਸਹਿਯੋਗ ਆ ਬਾਈ।
ਭਾਂਤੀ ਸਿੰਘ ਮਾਨ ਦਾ ਬਾਈ ਦਾ।
ਇਹ ਬਾਈ ਇਹਦੇ ਸਹਿਯੋਗ ਨਾਲ ਪਹਿਲਾਂ ਵੀ ਥੋੜ੍ਹੇ ਜਿਹੇ ਆਪਣੇ ਜੰਗਲ ਲੱਗੇ ਨੇਗੇ, ਮਿੰਨੀ ਜੰਗਲ ਲੱਗੇ ਨੇ
ਹਾਂਜੀ, ਸਭ ਤੋਂ ਮਨ ਚੱਲ ਕਈ
ਅੱਛਾ ਜੀ,
ਤੇ ਉਹ ਕਾਮਯਾਬ ਨੇ। ਤੇ ਉਸ ਤੋਂ ਬਾਅਦ ਪੁਰਾਤਨ ਸੌ ਦੇ ਕਰੀਬ ਪੁਰਾਤਨ ਰੁੱਖ ਇਹ ਵੀਰ ਦੀ ਮਦਦ ਦੇ ਨਾਲ ਪਿੰਡ ਦੇ ਵਿੱਚ ਬਹੁਤ ਫਿਰ ਲੱਗ ਗਿਆ। ਆਸ ਕਰਦੇ ਹਾਂ ਇਹ ਇਹ ਦਰਖਤ, ਇਹ ਵਣ, ਇਹ ਜੰਗਲ ਕਾਮਯਾਬ ਹੋਣ ਤੋਂ ਬਾਅਦ ਸਾਡਾ ਇਹ ਵਿਰਸਾ ਸਾਂਭਿਆ ਰਹੂ ਤੇ ਸਾਡੇ ਜਿਹੜੇ ਅਲੋਪ ਹੋਏ ਪੰਛੀ ਨੇ ਇੱਥੇ ਮੁੜ ਤੋਂ ਫੇਰ ਆਉਣਗੇ, ਜੰਗਲ ਮੁੜ ਤੋਂ ਫੇਰ ਸੁਰਜੀਤ ਹੋਊਗਾ।
ਓਕੇ ਜੀ।
ਪਹਿਲਾਂ ਮਨ ਚੱਲ ਜਦੋਂ ਆਪਣੀ ਪੁਰਾਤਨ ਪੀੜ੍ਹੀ ਇਹ ਕਾਮਯਾਬ ਸੀਗੀ, ਉਦੋਂ ਬਹੁਤ ਜ਼ਿਆਦਾ ਮੋਰ ਵਗੈਰਾ ਇੱਥੇ ਰਹਿੰਦੇ ਸੀਗੇ ਪੰਛੀ, ਤੇ ਹਾਂ ਉਹ ਅਲੋਪ ਹੋ ਚੁੱਕੇ ਆ।
ਅੱਛਾ, ਬਹੁਤ ਯਾਰ
ਹੁਣ ਸਾਡੀ ਇਹੀ ਸੋਚ ਹੈ ਵੀ ਦੁਬਾਰਾ ਇਹਨੂੰ ਤਿਆਰ ਕਰਿਆ ਜਾਵੇ, ਦੁਬਾਰਾ ਪੰਛੀ ਰਹਿਣ ਲੱਗ ਜਾਣ, ਰਹਿਣ ਬਸੇਰਾ ਹੋਵੇ ਪੰਛੀਆਂ ਦਾ।
ਦੁਬਾਰਾ ਤਿਆਰ ਕਰਕੇ ਵੀ ਪੰਛੀ ਰਹਿਣ ਇੱਥੇ,
ਸਾਡੀ ਇਹੀ ਬੇਨਤੀ ਹੈ ਸਾਰੇ ਪਿੰਡ ਵਾਸੀਆਂ ਨੂੰ ਵੀ, ਨਗਰ ਵਾਸੀਆਂ ਨੂੰ ਵੀ, ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਤੇ ਜਿੱਥੇ ਵੀ ਆਖਣਗੇ ਲਾਉਣ ਨੂੰ, ਅਸੀਂ ਦਰਖਤ ਲਾਉਣ ਨੂੰ ਤਿਆਰ ਹਾਂ।
ਵੀ ਵੱਧ ਤੋਂ ਵੱਧ ਤੋਂ ਵੱਧ ਹੋਰ ਸਹਿਯੋਗ ਦਿਓ। ਪਿੰਡ ਦੇ ਤੁਸੀਂ ਪਿੰਡ ਦੀ ਸਹਿਮਤੀ ਦੇ ਨਾਲ ਚੱਲਦੇ ਹੋ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੱਲਦੇ ਹੋ।
ਹਾਂਜੀ, ਪਾਰਟੀ ਬਾਜੀ ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਦੇ ਜੀ। ਸਾਡਾ ਸਿਰਫ ਮਕਸਦ ਇਹ ਹੈ ਵੀ ਅਸੀਂ ਦਰਖਤ ਲਾਈਏ ਤੇ ਵਾਤਾਵਰਨ ਸਾਫ਼ ਸੁਥਰਾ ਰੱਖੀਏ ਤੇ ਖੁਸ਼ਹਾਲੀ ਤੇ ਹਰਿਆਲੀ।
ਇਹ ਚੀਜ਼ ਹੈ, ਮੰਨ ਕੇ ਚੱਲੋ ਬਾਈ ਜੀ, ਇਹ ਤੁਸੀਂ ਕੋਈ ਵੀ ਪਾਰਟੀਬਾਜ਼ੀ ਨਾਲ ਸਹਿਮਤ ਹੋ ਕੇ ਨਹੀਂ ਚੱਲਦੇ, ਇਹ ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਕਰ ਰਹੇ ਹੋ ਜੋ ਵੀ ਕਰ ਰਹੇ ਹੋ।
ਬਿਲਕੁਲ ਬਿਲਕੁਲ ਜੀ, ਪਾਰਟੀ ਬਾਜੀ ਨਾਲ ਇਸ ਚੀਜ਼ ਦਾ ਕੋਈ ਸੰਬੰਧ ਨਹੀਂ ਹੈਗਾ।
ਬਿਲਕੁਲ ਜੀ।
ਸਾਰੇ ਚਾਰ ਚੁਫੇਰੇ ਅਸੀਂ ਖੰਭੇ ਲਾ ਕੇ, ਤਾਰ ਲਾ ਕੇ ਜੀ, ਵੀ ਕੋਈ ਦਰਾ ਪਸ਼ੂ ਵਗੈਰਾ ਨਾ ਆਵੇ, ਇਹਨਾਂ ਨੂੰ ਤੋੜੇ ਨਾ, ਪੂਰਾ ਪ੍ਰਬੰਧ ਕੀਤਾ।
ਹੁਣ ਹੁਣ ਅੱਜ ਇਹ ਉਹ ਹੋ ਗਏ, ਕੱਲ ਨੂੰ ਲਾ ਕੇ ਜੇ ਇਹਨਾਂ ਨੂੰ ਇੱਕ ਅੱਧਾ ਦਿਨ ਰਿਹਾ ਬਸ ਇਹਨਾਂ ਟੋਏ
ਚਲੋ ਧੰਨਵਾਦ ਜੀ।
ਧੰਨਵਾਦ ਜੀ।
ਬੰਦ ਕਰਾ ਦੋ।
ਆ ਤੁਸੀਂ ਦੇਖ ਸਕਦੇ ਹੋ ਜੀ, ਸੇਵਾਦਾਰਾਂ ਨੇ ਟਰੈਕਟਰ ਲਿਆ ਕੇ ਪੱਖੇ ਫਿੱਟ ਕਰਕੇ ਨਾਲ ਦੀ ਨਾਲ ਜੋ ਦਰਖਤ ਲੱਗੇ ਆ, ਬੂਟੇ ਲੱਗੇ ਨੇ, ਉਹਨਾਂ ਨੂੰ ਪਾਣੀ ਦੇਣ ਲਈ ਪਾਣੀ ਦਾ ਪ੍ਰਬੰਧ ਕਰ ਰਹੇ ਆ ਨਾਲ ਦੀ ਨਾਲ, ਕਿਉਂਕਿ ਕੋਈ ਵੀ ਦਰਖਤ ਬੂਟਾ ਸੁੱਕ ਨਾ ਸਕੇ। ਇਸ ਕੰਮ ਦੇ ਵਿੱਚ ਬਜ਼ੁਰਗਾਂ ਦਾ ਵੀ ਪੂਰਾ ਸਾਥ ਆ। ਆਹ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਹਾਂਜੀ ਬਾਈ ਸੀਪਾ ਸਿੰਘ ਜੀ, ਦੱਸੋ ਹੋਰ।
ਇਹ ਇਹਦੇ ਵਿੱਚ ਮੰਨ ਕੇ ਜੀ ਇਹ ਜਿਹੜੇ ਆਪਣੇ ਪਹਿਲਾਂ ਵੀ ਕਲੱਬ ਆਹ ਲੱਗੇ ਹੋਏ ਨੇਗੇ ਆਪਣਾ ਰੌਲੂ ਤੇ ਤੇ ਹੋਰ ਜੰਗਲ ਲੱਗੇ ਹੋਏ ਨੇਗੇ, ਜਿੰਨੇ ਵੀ ਲੱਗੇ ਨੇ ਸਾਰੇ ਕਾਮਯਾਬ ਨੇ। ਉਹ ਵੀ ਪਿੰਡ ਦੇ ਕਲੱਬ ਤੇ ਪਿੰਡ ਦੇ ਬੰਦਿਆਂ ਦੇ ਜਿੰਨੇ ਵੀ ਸਪੋਰਟਸ ਕਲੱਬ ਨੇਗੇ ਸਾਰਿਆਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਉਹ ਲੱਗਿਆ ਹੋਇਆ।
ਪੰਚਾਇਤ ਦੀ ਸਹਿਮਤੀ ਦੇ ਨਾਲ।
ਪੰਚਾਇਤ ਦੀ ਸਹਿਮਤੀ ਦੇ ਨਾਲ ਪਹਿਲਾਂ ਵਾਲੇ ਲੱਗੇ ਹੋਏ ਜੰਗਲ ਵੀ ਪੂਰੀ ਤਰ੍ਹਾਂ ਕਾਮਯਾਬ ਨੇ।
ਠੀਕ ਆ। ਸਾਰੇ ਹੀ ਤੁਸੀਂ ਚੈੱਕ ਕਰ ਸਕਦੇ ਹੋ, ਬਰਮਾ ਲੱਗਿਆ ਹੋਇਆ ਟਰੈਕਟਰ ਦੇ ਉੱਪਰ।
ਆਹ ਸਾਈਡ ਜੰਗਲ ਅੱਜ ਤੋਂ ਦਸ ਸਾਲ ਪਹਿਲਾਂ ਲਾਇਆ ਹੋਇਆ ਸੀਗਾ, ਉਹ ਤਿਆਰ ਹੋ ਚੁੱਕਿਆ। ਇੱਧਰ ਹੁਣ ਨਵਾਂ ਦੁਬਾਰਾ ਤੋਂ ਫਿਰ ਤਿਆਰ ਕਰ ਰਹੇ ਨੇ।
ਤੇ ਪਿੰਡ ਦੇ
ਆਹ ਦੇ ਆਹ ਦੇਖ ਸਕਦੇ ਹੋ ਜੀ, ਇਹ ਪਹਿਲਾਂ ਲੱਗੇ ਹੋਏ ਆ। ਇਹ ਬਾਈ ਭੰਤੀ ਸਿੰਘ ਮਾਨ ਉਹਨਾਂ ਵੱਲੋਂ ਲੱਗਿਆ। ਬਾਈ ਨਾਲ ਕਰਦੇ ਹਾਂ ਗੱਲ। ਕਿੰਨਾ ਟਾਈਮ ਹੋ ਗਿਆ ਜੀ ਇਹਨਾਂ ਦਰਖਤਾਂ ਨੂੰ ਲੱਗਿਆ ਨੂੰ ਪਹਿਲਾਂ?
ਇਹ ਹੋ ਗਏ ਹੋਣਗੇ ਦਸ ਸਾਲ ਦੇ ਕਰੀਬ ਹੋ ਗਏ ਇਹ।
ਦਸ ਸਾਲ ਦੇ ਕਰੀਬ ਹੋ ਗਏ ਜੀ।
ਦਸ ਸਾਲ ਦੇ। ਇਹ ਵੀ ਬਾਈ ਭੰਤੀ ਸਿੰਘ ਮਾਨ ਤੇ ਪਿੰਡ ਦੇ ਸਹਿਯੋਗ ਨਾਲ,
ਹਾਂ, ਕੁਛ ਪੁਰਾ ਬਾਈ ਭੰਤੀ ਤੇ ਪੰਚਾਇਤਾਂ, ਪਿਛਲੀਆਂ ਪੰਚਾਇਤਾਂ ਦੇ ਸਹਿਯੋਗ ਨਾਲ, ਬਾਈ ਭੰਤੀ ਦੇ ਸਹਿਯੋਗ ਨਾਲ, ਜੰਗਲਾਤ ਮਹਿਕਮੇ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਦੇ ਨਾਲ ਇਹ ਲੱਗਿਆ ਹੋਇਆ ਅੱਜ ਪੂਰਾ ਕਾਮਯਾਬ ਹੋ ਚੁੱਕਿਆ।
ਸਹਿਯੋਗ ਨਾਲ ਜੰਗਲ ਕਾਮਯਾਬ ਹੋ ਗਿਆ।
ਤੇ ਇਹਦੇ 'ਚ ਕੋਈ ਦਿੱਕਤ ਨਹੀਂ, ਸਾਰਾ ਕਾਮਯਾਬ ਹੋਇਆ ਜੀ ਇਹ।
ਆਹ ਦੇਖ ਸਕਦੇ ਹੋ, ਇੱਧਰ ਵੀ ਦੇਖ ਸਕਦੇ ਹੋ
ਆ ਤੁਹਾਨੂੰ ਅੱਗੇ ਵੀ ਦਿਖਾਉਣੇ ਚੱਲ ਕੇ, ਇਹ ਸਾਰਾ ਜੰਗਲ ਕਾਮਯਾਬ ਹੋ ਗਿਆ ਜੀ ਇਹ।
ਜਿਵੇਂ ਆਪਣੇ ਪੁਰਾਣੇ ਬਣ ਆ ਗਏ ਜੀ, ਹੁਣ ਉਹ ਅਲੋਪ ਹੁੰਦੇ
ਹਾਂਜੀ ਹਾਂਜੀ
ਤੇ ਸਾਡੇ ਪਿੰਡ ਦੇ, ਆਪਣੇ ਪਿੰਡ ਦੇ ਵਿੱਚ ਝੰਡੂਕਿਆਂ ਦੇ ਵਿੱਚ ਝਨੀਰ ਥੋੜੇ ਪਿੰਡ ਨੇਗੇ ਜਿਹੜੇ ਇੱਥੇ ਨੇੜੇ ਤੇੜੇ ਏਰੀਏ ਦੇ ਵਿੱਚ ਗੱਲ ਕਰਦੇ ਆ।
ਜਾ ਰਿਹਾ
ਵੈਸੇ ਤਾਂ ਬਹੁਤ ਪਿੰਡ ਨੇਗੇ ਜਿੱਥੇ ਬਣ ਹੈਗੇ ਨੇ, ਪਰ ਨੇੜੇ ਤੇੜੇ ਏਰੀਏ ਦੇ ਵਿੱਚ ਥੋੜੇ ਪਿੰਡ ਰਹਿ ਗਏ ਜਿੱਥੇ ਬਣ ਹੈਗੇ ਨੇ।
ਬਿਲਕੁਲ ਜੀ।
ਵੀ ਪੁਰਾਣੇ ਦਰਖਤ ਆਪਣੇ ਬਣ ਰਹਿ ਗਏ ਨੇ।
ਕੁਛ ਕਾਰਨਾਂ ਕਰਕੇ ਹੈਗੇ ਸੀਗੇ, ਕੁਛ ਕਾਰਨਾਂ ਕਰਕੇ ਇਹ ਬਣ ਸਾਡੇ ਬਹੁਤ ਜ਼ਿਆਦਾ ਅਲੋਪ ਹੋ ਗਏ।
ਬਾਕੀ ਜਿਹੜੇ ਹੁਣ ਉਧਰ ਰਹਿ ਵੀ ਗਏ ਨੇ, ਅਸੀਂ ਸਾਰਿਆਂ ਨਾਲ ਟਰੈਕਟਰ ਨਾਲ ਮਿੱਟੀ ਲਵਾਈ ਗਈ ਹੈ ਵੀ ਦੁਬਾਰਾ ਤੋਂ ਇਹ ਡਿੱਗਣ ਨਾ।
ਤੇ ਹੁਣ ਢਾਈ ਸੌ ਦੇ ਬਣ।
ਦੁਬਾਰਾ ਤੋਂ ਡਿੱਗਣ ਨਾ, ਤੇ ਉਹਨਾਂ ਦੀ ਹੋਰ ਸੁਰੱਖਿਆ ਕਰ ਰਹੇ ਹੋ ਤੁਸੀਂ।
ਹਾਂ ਵੀ ਉਹ। ਹਾਂਜੀ ਹਾਂਜੀ।
ਆ ਦੇਖ ਸਕਦੇ ਹਾਂ ਜੀ ਆਪਾਂ, ਮੰਨ ਕੇ ਚੱਲੇ ਪੂਰਾ ਜੰਗਲ ਵਧੀਆ ਤਿਆਰ ਹੋ ਰਿਹਾ ਤੇ ਸਾਰੇ ਬੂਟੇ ਕਾਮਯਾਬ ਨੇ ਜਿਹੜੇ ਪਹਿਲਾਂ ਅੱਜ ਤੋਂ ਦਸ ਸਾਲ ਪਹਿਲਾਂ ਲਾਏ ਹੋਏ ਆ। ਤੁਸੀਂ ਡੇਕਾਂ ਵਗੈਰਾ ਜਾਂ ਹੋਰ ਬਾਣ ਜੋ ਵੀ ਦਰਖਤ ਤੁਸੀਂ ਦੇਖ ਲਓ, ਸਭ ਕਾਮਯਾਬ ਹੋਏ ਹੋਏ ਆ ਜੀ। ਆਪਾਂ ਕਰਦੇ ਹਾਂ ਜੀ ਗੱਲ ਗਊਸ਼ਾਲਾ ਦੇ ਪ੍ਰਬੰਧਕ ਕਮੇਟੀ ਮੈਂਬਰ ਨਾਲ। ਭਰਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਾਂ ਜਿਹੜਾ ਮੰਨ ਕੇ ਚੱਲੋ ਇੱਥੇ ਆਪਾਂ ਜੰਗਲ ਲਾ ਰਹੇ ਹਾਂ, ਝਿੜੀ ਦੇ ਵਿੱਚ ਦਰਖਤ ਲਾ ਰਹੇ ਹਾਂ, ਉਹਨਾਂ ਦੇ ਵਿੱਚ ਹੀ ਆਪਣਾ ਗਊਸ਼ਾਲਾ ਦੇ ਪ੍ਰਬੰਧਕ ਕਮੇਟੀ ਵੱਲੋਂ ਤੇ ਪਿੰਡ ਵੱਲੋਂ ਪੂਰਾ ਸਹਿਯੋਗ ਆ ਜੀ।
ਸਾਰੇ ਪਿੰਡ ਵੱਲੋਂ, ਸਾਰੀ ਕਮੇਟੀਆਂ ਵੱਲੋਂ, ਗੁਰੂ ਘਰ ਦੀ ਵੱਲੋਂ, ਗਊਸ਼ਾਲਾ ਦੀ ਵੱਲੋਂ, ਸਾਰੀਆਂ ਕਮੇਟੀਆਂ ਪਿੰਡ ਦੀਆਂ ਜਿੰਨੀਆਂ ਵੀ ਨੇ, ਸਾਰਿਆਂ ਦਾ ਪਿੰਡ ਦਾ ਸਹਿਯੋਗ ਪੂਰਾ ਜੀ ਜੰਗਲ ਨਾਲ, ਸਾਰਿਆਂ ਦਾ ਸਹਿਯੋਗ ਨਹੀਂ ਚੱਲ ਰਿਹਾ ਕੰਮ।
ਅੱਛਾ ਜੀ। ਤੇ ਮੰਨ ਕੇ ਚੱਲੋ ਜੀ ਜੋ ਵੀ ਚਾਹ ਪਾਣੀ ਹੋ ਗਿਆ, ਰੋਟੀ ਵਗੈਰਾ, ਉਹ ਸਾਰਾ ਗਊਸ਼ਾਲਾ ਦੀ ਕਮੇਟੀ ਵੱਲੋਂ।
ਗੁਰੂ ਘਰ ਦੀ ਵੱਲੋਂ ਵੀ ਚੱਲ ਰਿਹਾ ਜੀ, ਗਊਸ਼ਾਲਾ ਵੱਲੋਂ ਵੀ ਚੱਲ ਰਿਹਾ, ਦੋਨਾਂ ਥਾਵਾਂ ਵੱਲੋਂ ਚੱਲ ਰਿਹਾ, ਦੋਨੇ ਧਰਮ ਸਥਾਨ ਸਾਡੇ ਦੋਨੇ ਇੱਥੋਂ ਵੀ ਆਪਾਂ ਕੋਈ ਐਵੇਂ ਕਹੀਏ ਵੀ ਉੱਥੋਂ ਵੀ ਆ ਰਿਹਾ ਤੇ ਇੱਥੋਂ ਵੀ ਚੱਲ ਰਿਹਾ।
ਅੱਛਾ ਜੀ।
ਇਹ ਨਹੀਂ ਕਹਿ ਸਕਦੇ ਵੀ ਆਪਾਂ ਵੀ ਇਕੱਲੇ ਗਊਸ਼ਾਲਾ 'ਚ ਚੱਲੀ ਜਾਂਦਾ
ਇਕੱਲੇ ਗੁਰੂ ਹਾਂ
ਹਾਂਜੀ,
ਵੀ ਗੁਰਦੁਆਰਾ ਕ- ਪ੍ਰਬੰਧਕ ਕਮੇਟੀ ਵੱਲੋਂ ਉੱਧਰ ਵੀ ਪੂਰਾ ਸਹਿਯੋਗ ਹੈ, ਉੱਧਰ ਵੀ ਲੰਗਰ ਆਉਂਦਾ ਵੀ ਜਿੰਨਾ ਹੁੰਦਾ ਸਾਰਾ ਇਹ ਕਰਦੇ ਨੇ, ਸਾਡੇ
ਪ੍ਰਬੰਧਕ ਕਮੇਟੀ ਵੱਲੋਂ ਵੀ ਸਾਥ ਹੈ, ਜਿੰਨਾ ਵੀ ਹੁੰਦਾ, ਜਿੱਥੋਂ ਵੀ ਹੁੰਦਾ, ਉਦੋਂ ਤੇ ਕਰਦੇ ਹਾਂ ਅਸੀਂ।
ਠੀਕ,
ਜਿੱਥੋਂ।
ਨਾਲ ਖੜੇ ਨੇ, ਉਦੋਂ ਦੇ ਸਾਡੇ ਨਾਲ ਲੱਗੇ ਹੋਏ ਆ ਤੇ ਸਾਫ ਸਫਾਈ ਵੀ ਕਰਾਈ ਹੈ, ਪੌਦੇ ਵੀ ਲਗਾਈ ਜਾਂਦੇ ਆ ਤੇ ਜਿੰਨੀ ਸੇਵਾ ਨਿਭਾਉਂਦੇ ਆ ਨਿਭਾ ਸਕਦੇ ਆ।
ਬਿਲਕੁਲ ਜੀ ਬਿਲਕੁਲ। ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂ।